ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ ਟਿੱਬੀ ਤੇ। ਅੱਜ ਅਸੀਂ ਕਚਨਾਰ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕਚਨਾਰ ਜਿਹੜਾ ਹੈ ਲਾਲ ਫੁੱਲਾਂ ਵਾਲਾ ਹੁੰਦਾ ਹੈ ਔਰ ਸਫੇਦ ਫੁੱਲਾਂ ਵਾਲਾ ਹੁੰਦਾ ਹੈ। ਔਰ ਇਹ ਜਿਹੜਾ ਕਚਨਾਰ ਹੈ ਜਿਸ ਤਰ੍ਹਾਂ ਕਿ ਬਹੁਤ ਕਿਸਮ ਦਾ ਹੁੰਦਾ ਹੈ ਔਰ ਖਾਸ ਕਰਕੇ ਤਿੰਨ ਕਿਸਮ ਦਾ ਹੁੰਦਾ ਹੈ। ਔਰ ਅੱਜ ਜਿਹੜੀ ਜਾਣਕਾਰੀ ਆ ਇਹ ਸਫੇਦ ਫੁੱਲਾਂ ਵਾਲੇ ਕਚਨਾਰ ਦੀ ਅਤੇ ਲਾਲ ਫੁੱਲ ਵਾਲੇ ਕਚਨਾਰ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਚਨਾਰ ਨੂੰ ਕੰਚਨਾਰਾ ਕਿਹਾ ਜਾਂਦਾ ਹੈ, ਕੋਵਿਦਾਰ ਕਿਹਾ ਜਾਂਦਾ ਹੈ ਸੰਸਕ੍ਰਿਤ ਵਿੱਚ ਔਰ ਹਿੰਦੀ ਵਿੱਚ ਕੰਚਨਾਰ, ਕਚਨਾਰ, ਸਫੇਦ ਕਚਨਾਰ ਕਿਹਾ ਜਾਂਦਾ ਹੈ, ਚਿੱਟਾ ਕਚਨਾਰ। ਅਤੇ ਗੁਜਰਾਤੀ ਭਾਸ਼ਾ ਵਿੱਚ ਚੰਪੋ ਘਾਟੀ ਔਰ ਚੰਪਾ ਕਚਨਾਰ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜਾ ਕਚਨਾਰ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਸਫੇਦ ਫੁੱਲ ਵਾਲਾ ਕਚਨਾਰ ਹੈ ਅਤੇ ਇਹ ਜਿਹੜਾ ਕਚਨਾਰ ਹੈ ਗੁਦ ਫਰੰਸ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਕਚਨਾਰ ਹੈ ਗੰਡਮਾਲਾ ਆਦਿਕ ਰੋਗਾਂ ਦਾ ਸ਼ਮਨ ਕਰਦਾ ਹੈ। ਇਹ ਜਿਹੜਾ ਕਚਨਾਰ ਹੁੰਦਾ ਹੈ ਜਿਸ ਤਰ੍ਹਾਂ ਕਿ ਰਕਤ ਰੋਗ, ਵਰਨ ਘਾਵ, ਫੋੜੇ ਫੁੰਸੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਕਚਨਾਰ ਹੁੰਦਾ ਹੈ ਜਿਸ ਤਰ੍ਹਾਂ ਕਿ ਸੀਤਲ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਲਾਲ ਕਚਨਾਰ ਰੁਕਸ਼ ਰੁੱਖਾ ਹੁੰਦਾ ਹੈ ਔਰ ਲਾਲ ਕਚਨਾਰ ਦੇ ਜਿਹੜੇ ਫੁੱਲ ਹੁੰਦੇ ਆ ਉਹ ਰੁਕਸ਼ ਹੁੰਦੇ ਆ, ਰੁੱਖੇ ਹੁੰਦੇ ਆ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਕਚਨਾਰ ਹੈ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ਼ਲੇਸ਼ਮ, ਠੰਡ, ਬਲਗਮ ਔਰ ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜਿਹੜਾ ਕਚਨਾਰ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਰਕਤ ਰੋਗ, ਫੋੜਾ ਫੁੰਸੀ ਔਰ ਗੰਡੂ ਮਾਲਾ, ਗੁੱਦ ਫਰੰਸ ਰੋਗ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜੋ ਕਚਨਾਰ ਹੁੰਦਾ ਹੈ ਵਾਤ, ਸ਼ਲੇਸ਼ਮ, ਕਛੇਲਾ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਪਿਆਸ, ਇਨ ਰੋਗਾਂ ਦਾ ਸ਼ਮਨ ਕਰਦਾ ਹੈ। ਇਹ ਜਿਹੜਾ ਕਚਨਾਰ ਹੁੰਦਾ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕੰਚਨਾਰੋ ਹਿਮ ਗ੍ਰਾਹੀ ਤੂਬਰੋ ਸ਼ਲੇਸ਼ਮ ਪਿੱਤਨੁਤ ਕਿਰਮੀ ਕੁਸ਼ਟ ਗੁਦਫਰੰਸ ਗੰਡਮਾਲਾ ਵਰਨਾਪਹ ਸਵੇਤ ਸਤੂ ਕਚਨਾਰੋ ਗ੍ਰਾਹੀ ਮਦਰਾ ਸਮਿਰਤਾ ਰੁਚਾ ਰੁਕਸ਼ਾਹ। ਇਸ ਤਰ੍ਹਾਂ ਕਿ ਇਹ ਜਿਹੜਾ ਕਚਨਾਰ ਹੈ, ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕੰਚਨਾਰੋ ਹਿਮਾ ਗ੍ਰਾਹੀ ਤੀਵਰ। ਜਿਸ ਤਰ੍ਹਾਂ ਕਿ ਕਚਨਾਰ ਜਿਹੜਾ ਹੈ ਹਿਮ ਹੁੰਦਾ ਠੰਡਾ, ਗ੍ਰਾਹੀ, ਔਰ ਜਿਸ ਤਰ੍ਹਾਂ ਕੰਚਨਾਰੋ ਹਿਮੋ ਗ੍ਰਾਹੀ ਤੂਬਰਹ ਸ਼ਲੇਸ਼ਮ ਪਿੱਤਨੁਤ, ਜਿਸ ਤਰ੍ਹਾਂ ਕਿ ਸ਼ਲੇਸ਼ਮ, ਠੰਡ, ਬਲਗਮ ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ। ਪਿੱਤਨੁਤ ਗਰਮੀ ਆਦਿਕ ਰੋਗਾਂ ਦਾ ਸ਼ਮਨ ਕਰਦਾ ਹੈ, ਕਿਉਂਕਿ ਕਚਨਾਰ ਜਿਹੜਾ ਠੰਡਾ ਹੁੰਦਾ ਹੈ। ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿਰਮੀ ਕੁਸ਼ਟ ਗੁਦਫਰੰਸ, ਔਰ ਇਹ ਜਿਹੜਾ ਕਚਨਾਰ ਹੁੰਦਾ ਹੈ ਕਿਰਮੀ ਰੋਗ ਦਾ ਨਾਸ਼ ਕਰਦਾ ਹੈ। ਕੁਸ਼ਟ ਰੋਗ ਇਨ ਰੋਗਾਂ ਦਾ, ਕੋਹੜ ਕੁਸ਼ਟ ਰੋਗ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਕਿਰਮੀ ਰੋਗ, ਪੇਟ 'ਚ ਕੀੜੇ ਆਦਿਕ ਰੋਗਾਂ ਦਾ ਸ਼ਮਨ ਕਰਦਾ ਹੈ। ਔਰ ਇਹ ਜਿਹੜਾ ਕਚਨਾਰ ਹੈ ਕਿਰਮੀ ਕੁਸ਼ਟ ਗੁਦਫਰੰਸ ਔਰ ਗੁਦ ਗੁਦਫਰੰਸ ਰੋਗ ਦਾ ਸ਼ਮਨ ਕਰਦਾ ਹੈ। ਗੰਡਮਾਲਾ ਵਰਨਾਪਹਾ, ਇਹ ਜਿਹੜਾ ਕਚਨਾਰ ਹੈ ਗੰਡਮਾਲਾ ਆਦਿਕ ਰੋਗਾਂ ਦਾ ਸ਼ਮਨ ਕਰਦਾ ਹੈ। ਵਰਨ ਜ਼ਖਮ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਸਫੇਦ ਕਚਨਾਰ ਹੈ ਆਯੁਰਵੇਦ 'ਚ ਲਿਖਿਆ ਹੈ, ਸਵੇਤੋਸਤੂ ਮਧੁਰੋ ਸਵੇਤੋਸਤੂ ਕੰਚਨਾਰੋ ਅਗਰਾਹੀ ਤੂਬਰੋ ਮਧੁਰਾਹ ਸਮਿਰਤਾ। ਇਹ ਜਿਹੜਾ ਕਚਨਾਰ ਹੈ ਸਵੇਤੋ ਸਵੇਤ ਕਚਨਾਰ, ਚਿੱਟਾ ਕਚਨਾਰ, ਸਤੂ ਕੰਚਨਾਰੋ ਕੰਚਨਾਰ ਜਿਹੜਾ ਗਰਾਹੀ ਤੂਬਰ ਮਧੁਰਹ ਸਮਿਰਤਾ ਮਧੁਰ ਹੁੰਦਾ ਸਮਿਰਤਾ, ਔਰ ਰੁਚਾ ਰੁਕਸ਼ਾਹ ਰੁਚੀ ਉਤਪੰਨ ਕਰਦਾ ਹੈ, ਭੁੱਖ ਤੇਜ਼ ਕਰਦਾ ਹੈ, ਅਤੇ ਰੁਕਸ਼ਾਹ ਇਹਦੇ ਫੁੱਲ ਰੁੱਖੇ ਹੁੰਦੇ ਆ, ਰੁਕਸ਼ਾਹ। ਇਸ ਤਰ੍ਹਾਂ ਕਿ ਇਹ ਜਿਹੜਾ ਕਚਨਾਰ ਹੈ ਗੁਣਕਾਰੀ ਹੁੰਦਾ ਹੈ ਔਰ ਠੰਡ ਬਲਗਮ ਅਤੇ ਜਿਸ ਤਰ੍ਹਾਂ ਕਿ ਖੂਨ ਸਾਫ਼ ਕਰਨ ਵਾਲਾ ਹੁੰਦਾ ਹੈ, ਗੰਡੂਮਾਲਾ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਕਛੇਲਾ ਹੁੰਦਾ ਹੈ, ਮਧੁਰ ਹੁੰਦਾ ਹੈ। ਔਰ ਇਹ ਜਿਹੜਾ ਕਚਨਾਰ ਹੈ ਜਿਸ ਤਰ੍ਹਾਂ ਕਿ ਬਹੁਤ ਗੁਣਕਾਰੀ ਹੁੰਦਾ ਹੈ ਔਰ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਰੁਚੀਕਾਰਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਵ੍ਰਿਕਸ਼ ਗੁਣਕਾਰੀ ਹੁੰਦੇ ਆ ਔਰ ਹਰ ਤਰ੍ਹਾਂ ਦੇ ਰੋਗਾਂ ਦਾ ਨਾਸ਼ ਕਰਦੇ ਆ। ਵ੍ਰਿਕਸ਼ ਸਾਨੂੰ ਸਭ ਤੋਂ ਵੱਧ ਲਾਉਣੇ ਚਾਹੀਦੇ ਆ ਅਤੇ ਇਹ ਜਿਹੜਾ ਵ੍ਰਿਕਸ਼ ਹੁੰਦਾ ਹੈ ਕਚਨਾਰ ਦਰਖਤ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ, ਹਰ ਜਗ੍ਹਾ ਤੇ ਮਿਲ ਜਾਂਦਾ ਹੈ। ਔਰ ਫਿਰ ਵੀ ਇਹ ਜਿਹੜਾ ਕਚਨਾਰ ਹੈ, ਇਸ ਨੂੰ ਸਿਰਫ ਨਾੜੀ ਪ੍ਰੀਖਿਆ ਮੁਤਾਬਕ ਵੈਦ ਵਿਦਵਾਨ ਹੀ ਵਰਤੋਂ ਕਰ ਸਕਦਾ ਹੈ। ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਇਸਦਾ ਪ੍ਰਯੋਗ ਨਹੀਂ ਕਰ ਸਕਦਾ। ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ ਹੋ, ਉਹ ਫੋਨ ਵੀ ਕਰ ਸਕਦਾ ਹੈ, ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।